ਬੀਏ ਦੀ ਪੜ੍ਹਾਈ ਕਰਨ ਉਪਰੰਤ ਜਦੋਂ ਕੋਈ ਸਰਕਾਰੀ ਜੋਬ ਨਹੀਂ ਮਿਲੀ ਤਾਂ ਇਸ ਨੌਜਵਾਨ ਨੇ ਦੁਕਾਨਾਂ ਉੱਪਰ ਕੰਮ ਕਰਨਾ ਸ਼ੁਰੂ ਕੀਤਾ ਤੇ ਆਪਣਾ ਇੱਕ ਬਿਜ਼ਨਸ ਸਟਾਰਟ ਕੀਤਾ, ਪਰੰਤੂ ਕੁਝ ਸਮੇਂ ਬਾਅਦ ਉਹ ਬਿਜ਼ਨਸ ਵੀ ਫੇਲ ਹੋ ਗਿਆ। ਤਾਂ ਇਸ ਨੌਜਵਾਨ ਨੇ ਹਿੰਮਤ ਨਹੀਂ ਹਾਰੀ। ਉਸਨੇ YouTube ਤੋਂ ਦੇਖ ਕੇ ਕੋਲਡ ਕੌਫੀ ਬਣਾਉਣਾ ਸਿੱਖਿਆ ਤੇ ਇੱਕ ਚੱਲਦੀ ਫਿਰਦੀ ਰੇਹੜੀ ਲੈ ਕੇ ਆਪਣਾ ਛੋਟਾ ਜਿਹਾ ਬਿਜ਼ਨਸ ਸਟਾਰਟ ਕੀਤਾ ਅਤੇ ਉਸਨੇ ਆਪਣਾ ਖੁਦ ਦਾ ਇੱਕ ਕੌਫੀ ਬ੍ਰਾਂਡ ਬਣਾ ਲਿਆ। ਇਸ ਨੌਜਵਾਨ ਦਾ ਸੁਪਨਾ ਬਾਹਰ ਜਾਣ ਦਾ ਸੀ, ਪਰੰਤੂ ਇਸ ਦੇ ਮਾਪੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਇਸ ਨੂੰ ਬਾਹਰ ਭੇਜ ਸਕਣ। ਅੱਜ ਇਹ ਉਹਨਾਂ ਨੌਜਵਾਨਾਂ ਲਈ ਇੱਕ ਮਿਸਾਲ ਬਣ ਚੁੱਕਿਆ ਹੈ ਜੋ ਪੜ੍ਹ ਲਿਖ ਕੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ ਤੇ ਉਹ ਬਾਹਰ ਜਾਣਾ ਚਾਹੁੰਦੇ ਹਨ, ਪਰੰਤੂ ਉਹ ਬੁਰੀ ਸੰਗਤ ਵਿੱਚ ਪੈ ਜਾਂਦੇ ਹਨ। ਇਸ ਨੌਜਵਾਨ ਨੇ ਦੱਸਿਆ ਕਿ ਸ਼ੁਰੂ ਦੇ ਤਿੰਨ ਮਹੀਨਿਆਂ ਵਿੱਚ ਉਸ ਦਾ ਕੰਮ ਬਹੁਤ ਹੀ ਮੰਦਾ ਚੱਲਿਆ, ਪਰੰਤੂ ਹੁਣ ਉਸ ਦਾ ਕੰਮ ਬਹੁਤ ਹੀ ਵਧੀਆ ਚੱਲ ਰਿਹਾ ਹੈ। ਉਸਨੇ ਕਿਹਾ ਕਿ ਜੇਕਰ ਅਸੀਂ ਲਗਾਤਾਰ ਮਿਹਨਤ ਕਰਦੇ ਰਹਿੰਦੇ ਹਾਂ ਤਾਂ ਕਾਮਯਾਬੀ ਸਾਨੂੰ ਜ਼ਰੂਰ ਮਿਲਦੀ ਹੈ। ਇਹ ਨੌਜਵਾਨ ਹੁਣ ਦੂਜੇ ਨੌਜਵਾਨਾਂ ਨੂੰ ਵੀ ਰੁਜ਼ਗਾਰ ਦੇ ਰਿਹਾ ਹੈ, ਜਦਕਿ ਪਹਿਲਾਂ ਇਹ ਖੁਦ ਰੁਜ਼ਗਾਰ ਲਈ ਥਾਂ-ਥਾਂ ਤੇ ਭਟਕਦਾ ਫਿਰਦਾ ਸੀ। ਇਸ ਨੌਜਵਾਨ ਨੇ ਕਿਹਾ ਕਿ ਉਸ ਦਾ ਸੁਪਨਾ ਇਹ ਹੈ ਕਿ ਉਸ ਥਾਂ-ਥਾਂ ਤੇ ਪੰਜਾਬ ਵਿੱਚ ਉਸ ਦੀਆਂ ਚੱਲਦੀਆਂ ਫਿਰਦੀਆਂ ਕੋਲਡ ਕੌਫੀ ਦੀਆਂ ਰੇਹੜੀਆਂ ਹੋਣ।